ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਚਮਕੌਰ ਕੋਲੇ ਪਹੁੰਚਿਆ ਪਿੰਡ ਧੌਲੇ ਜੀ। ਦੋ ਤੁਹਾਨੂੰ ਬਹਿਣਾ ਦਿਖਾ ਦਾਂਗੇ, ਇੱਕ ਆਪਾਂ ਆਫ ਕੈਮਰਾ ਦੇਖੀਏ ਜਰਸੀ, ਦੋ ਦੰਦ ਹਜੇ ਬਰਾਬਰ ਕੀਤੇ ਨਹੀਂ ਜੀ ਬੱਚਾ, ਤੇ ਇੱਕ ਤੁਹਾਨੂੰ ਸੂਈ ਸਵਾਈ ਦਿਖਾ ਦਿਆਂਗੇ ਚਵਾਈ ਕਰਕੇ, ਹਨਾ ਬਾਈ?
ਹਾਂ ਬਿਲਕੁਲ ਬਿਲਕੁਲ ਵੀਰੇ।
ਤੇ ਕਦੋਂ ਕੁ ਸੂਈ ਆ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਵੱਧਦਾ ਜਾਂ ਕੀ ਰੇਟ ਆ, ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਗੱਲਬਾਤ ਬਾਈ ਚਮਕੌਰ ਨਾਲ ਕਰਾਵਾਂਗੇ, ਵਾਜਬ ਜਿਹਾ ਰੇਟ ਹੋਊ ਨਾ।
ਹਾਂ ਬਿਲਕੁਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਚਮਕੌਰ?
ਪਰ ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਨੰਬਰ 9779475744, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਜਦੋਂ ਵੱਡੇ ਮਾਨਸਾ ਰੋਡ ਤੋਂ ਧੂਰਕੋਟ ਨੂੰ ਆਇਆ, ਪੁਲ ਦੇ ਉੱਤੇ ਰਹਿੰਦੇ ਆਪਾਂ ਵੀਰੇ।
ਓਕੇ ਜੀ, ਪੁਲ ਦੇ ਉੱਤੇ, ਓਕੇ, ਸੂਏ ਦੇ ਉੱਤੇ।
ਹਾਂਜੀ ਹਾਂਜੀ, ਹਾਂ ਹਾਂ ਬਿਲਕੁਲ ਵੀਰੇ।
ਤੇ ਬਾਈ ਜੀ ਚਮਕੌਰ ਅੱਜ ਦੋ ਨਗ ਹੈਗੇ।
ਹਾਂ ਵੀਰੇ, ਦੋ ਨਗ ਨੇ, ਇੱਕ ਦਾ ਪਿਓਰ ਤੈਨੂੰ ਪਤਾ ਦਿਖਾ, ਦੋ ਦੰਦ ਤੋਂ ਮਾੜਾ ਮਾੜਾ ਚੱਕਦੇ ਦੋਂਦੀ ਆ ਬੱਸੀ, ਤੇ ਇੱਕ ਜਰਸੀ ਕਾਫੀ ਕਲਰ ਦੇ ਵਿੱਚ ਬਹੁਤ ਵੱਡੀ ਹੈ ਤੇ ਫੁੱਲ ਸਾਈਜ਼ ਹੈ ਤੇ ਠੰਡੀ ਸੀਲ ਦੀ।
ਹਾਂ ਉਹ ਦੇਖ ਲਿਆ ਆਪਾਂ, ਵੱਡੀ ਹੈ ਨਾ। ਕਿੰਨਾ ਦੁੱਧ ਆ ਬਾਈ ਇਹ ਥੱਲੇ ਹੁਣ?
ਇਹ ਥੱਲੇ ਹੁਣ ਤਾਂ 15 ਕਿਲੋ ਦਾ ਦੁੱਧ ਐ ਨਹੀਂ ਤਾਂ ਵੱਧ ਹੀ ਹੋਵੇ ਭਰਾ, ਮੈਂ ਚੋਇਆ ਹੱਥ ਨਹੀਂ ਲੱਗਣ ਦਿੰਦੀਆਂ, ਉਹਦੀ ਆ ਗਈ ਨਸਲ ਦਾ ਜਾਂਦੇ।
ਆ ਦੇਖ ਲੈ ਹਨਾ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ 8-9 ਦਿਨ ਹੋ ਗਏ ਵੀਰੇ, 15-16 ਕਿਲੋ ਦੁੱਧ ਆਉਣਾ।
ਤੇ ਕਿੰਨਾ ਲਿਆਓ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ ਜੀ। ਚੰਗੀ ਹੈ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਚੈੱਕ, ਇਹਦੀ ਸਾਰੀ ਚੁਆਈ ਕਰਕੇ ਦਿਖਾ ਦਿਆਂਗੇ।
ਬਿਲਕੁਲ ਫੁੱਲ ਸਾਈਜ਼ ਦੇ ਵਿੱਚ ਆ ਗਈ, ਕਾਫੀ ਕਲਰ ਦੇ ਵਿੱਚ, ਇੰਨੀ ਠੰਡੀ ਯਾਰ ਬਰਫ ਵਰਗੀ ਭਰਾ, ਲਾ ਹੱਥ ਬੰਨ ਲਾਵੇ ਬੰਦਾ ਯਾਰ।
ਓਕੇ, ਦਿਸੀ ਜਾਂਦੀ ਹੈ ਵੀਰੇ। ਬਾਕੀ ਯਾਰ ਕੱਦ ਕਾਠ ਬਹੁਤ
ਦੇਖਿਆ ਲੇਬਰ ਹੁਣ ਕੋਲ ਕੇ ਮਾਰਿਆ ਲੈ ਫਿਕਸ ਆਰਡਰ ਦੀ ਲੇਬਰ ਦਿਖੇ ਨਾ ਇਹਨੂੰ ਬਟਾਇਰ ਸਾਹਿਬ ਵੀਰੇ ਰਾ, ਤੇ ਥਾਂ ਲਾ ਕੱਢਦੇ ਰੋ ਰੋ ਦਾ ਬੱਸੀ ਵੀਰੇ ਰਾ।
ਆਰਡਰ ਕੱਟ ਵਾਲਾ ਆਰਡਰ ਫਿਕਸ ਫਿਕਸ ਦੇ ਹਵਾਨੇ ਦੀ ਹੈ ਨਾ, ਫਿਕਸ ਹਵਾਨੇ ਦੀ।
ਬਿਲਕੁਲ ਬਿਲਕੁਲ ਵੀਰੇ,
ਬਾਕੀ ਦੀ ਬਰੀਡ ਯਾਰ ਚੰਗੀ ਹੈ, ਕੱਦ ਕਾਠ ਬਹੁਤ ਚੰਗਾ।
ਭਾਅ ਵੀ ਆਪਾਂ ਹੈਰਾਨ ਜਿਹਾ ਕਰਨ ਵਾਲੇ ਕਰਾਂਗੇ, ਬਾਹਰ ਨਹੀਂ ਮੁੱਲ ਕਰਦੇ ਵੀ ਨਾ ਡੱਕਰੀ ਬਾਈ, ਬਸ ਪਹਿਲੇ ਫੋਨ ਤੇ ਵਿਕਣ ਵਾਲਾ ਕੰਮ ਹੋਊ ਆਪਣਾ ਵੀਰੇ।
ਓਕੇ ਜੀ, ਮੁੱਲ ਜਾਇਜ਼ ਹੋਊ। ਬਾਕੀ ਦਾ ਦੁੱਧ ਰੈਡੀ ਵਾਲੀ।
ਦੁੱਧ ਰੈਡੀ ਵਾਲੀ
ਆਹ ਦੇਖੋ ਜੀ ਕੱਦ ਕਾਠ ਬਾਈ ਗਿਆਨੀ ਦਾ ਵੀ ਬਹੁਤ ਉਸ ਹਿਸਾਬ ਨਾਲ ਜੱਟ।
ਸਾਡਾ ਸਿਹਤ ਤੋਂ ਬਾਹਰ ਹੀ ਨਿਕਲਦਾ। ਇੱਧਰ ਲੈ ਬਾਈ, ਇੱਥੋਂ ਲੈ, ਹਾਂ ਦਿਖਾ ਦੇ, ਦੇਖ ਸਾਈਜ਼ ਫਾਇਜ਼ ਵਾਲੀ ਬੈੜਾ ਵੀਰੇ ਰੇ ਨਾ ਦੂਜਾ ਸਵਾਲ ਮੂੰਹੋਂ ਵੀਰੇ ਸਿੱਗ ਦੇ ਦੰਦ ਚੱਕਦੇ ਆ, ਇਹ ਵੀ ਦਿਖਾ ਦੇਣਾ ਆਪਾਂ, ਉੱਥੇ ਦਿਖਾਵਾਂਗੇ ਇਹ ਵੀ।
ਓਕੇ ਜੀ। ਤੇ ਸੂਆ ਬਾਈ ਦੂਜਾ ਸੂਆ ਬਾਈ, ਕੋਈ ਗੱਲ ਨਹੀਂ।
ਸਿੱਗ ਦੇ ਦੰਦ ਮਾੜੇ ਮਾੜੇ ਚੱਕਦੀ ਆ ਇਹ ਵੀ ਬੱਸੀ, ਕਹਿਣ ਦੀ ਗੱਲ ਨਹੀਂ ਹੁੰਦੀ ਵੀ ਆਪਾਂ ਵੀ ਕਹੇ ਤਾਂ ਗੱਲ ਹੋਰ ਹੋਊ।
ਨਹੀਂ ਠੀਕ ਆ ਵੀਰੇ ਤੇਰੀ ਗੱਲ, ਮੋੜ ਲਿਓਗੇ।
ਤੇ ਠੰਡੀ ਸੀਲ ਦੇਖੀ ਬਹਿ ਲੈ, ਆਈਂ ਬਹਿ ਧਾਰ ਮਾਰ ਦੇ ਕੇ ਕੋਈ ਚੱਕਰ ਨਹੀਂ ਲੈ, ਆਉਂ ਚੌਕ ਕੇ ਦਿਖਾਵਾਂਗੇ।
ਮੈਂ ਕਿਹਾ ਯਾਰ ਉਹ ਕੋਈ ਚੱਕਰ ਹੀ ਨਹੀਂ,
ਦੇਖ ਆਪਣੇ ਕੋਲ ਇਹੀ ਜਾਨਵਰ ਆਉਂਦੇ ਨੇ ਰੱਬ ਉਮਰ ਲਾਵੇ।
ਤਸੱਲੀ ਵਾਲਾ ਸੌਦਾ ਯਾਰ।
ਹਾਂ ਹਾਂ ਬਿਲਕੁਲ,
ਕਾਫੀ ਪਸ਼ੂ ਖੜਿਆ ਬਾਈ ਕੋਲੇ ਹੋਰ ਵੀ,
ਹਾਂ ਬਸ ਦੋ ਕੀ ਪਾਉਣੇ ਨੇ ਆਪਣੇ, ਤੈਨੂੰ ਪਤਾ ਹੈਗਾ ਰੂਲਾਂ ਦਾ ਆਪਣਾ।
ਹਾਂ ਜਿਹੜੇ ਸਿਲੈਕਟਡ ਜੇ ਹੁੰਦੇ ਆ ਹਨਾ।
ਹਾਂ ਬਸ ਸਿਲੈਕਟਡ ਜਾਂ ਤਿਆਰ ਜਾਂ ਆਪਾਂ ਨੂੰ ਆਪਣੇ ਮਨ ਨੂੰ ਚੰਗਾ ਲੱਗਣਾ ਬਸ ਉਦੋਂ ਦੀ ਪਾਉਣਾ।
ਤੇ ਆਹ ਦੇਖੋ ਜੀ ਫਾੜੀ ਵਾਲਾ ਆਰਡਰ ਆ ਗਿਆ ਹਨਾ।
ਹਾਂ ਫਿਕਸ ਆਰਡਰ ਦੇ ਆ, ਫਾਸਟ ਫਾਸਟ ਤੁਰਦੀ ਆ ਬੱਸੀ।
ਤੇ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, 5 ਦੇ ਨੇੜੇ ਟਾਈਮ ਆ,
ਹਾਂ 5 ਦਾ ਟਾਈਮ ਹੋਇਆ ਪਿਆ ਵੀਰੇ। ਹਾਂ ਦਿਖਾਈ ਦੇ ਭਰਾ ਮੇਰਾ, ਲੈ
5 ਹਾਂ 54 ਹੋ ਗਏ ਤੇ 16 ਤਰੀਕ ਹੋ ਗਈ ਹੈ ਨਾ।
54 ਹੋ ਗਏ ਵੀਰੇ। ਤੇ ਆ ਦਿਖਾ, ਹਾਂ ਦੰਦ ਇਹਦੇ ਵੀ ਦਿਖਾਣਾ ਵੀਰੇ, ਮਾੜਾ ਦਿਖਾ ਦੇ ਮਾੜਾ ਜਿਹਾ।
ਓਕੇ ਜੀ, ਦਿਖਾ ਦਿੰਦੇ ਹਾਂ।
ਐਂ ਕਹਿਣ ਦੀ ਗੱਲ ਨਹੀਂ ਹੁੰਦੀ ਵੀ ਸਿੱਗੀ ਚਾਹੀਦੀ ਦੇਖਿਆ।
ਜਮਾ ਯਾਰ ਹਨਾ, ਕਰਨੇ ਉਵੇਂ ਖੜੇਗਾ।
ਹਾਂ ਹਾਂ ਸਿੱਗੀ ਦੇ ਦੰਦ ਛੱਡੀ ਮਾੜਾ ਬੱਚਾ, ਕੱਢ ਬੱਚਾ ਕਿ ਨਾ ਜਰਸੀ ਦਿਖਾ ਦਈਏ।
ਤੇ ਲਾਓ ਫਿਰ ਪਹਿਲੀ ਜਰਸੀ ਬਾਰੇ ਪਹਿਲਾਂ ਜਾਣਕਾਰੀ
ਇਹ ਵੀਰੇ ਦੋ ਪਿਓਰ ਦੇ ਦੋ ਦੰਦ ਚ ਚੱਕਦੀ ਆ ਭਲੂਣ ਬੱਸੀ ਵੀਰੇ, ਜਿੰਨੀ ਸਿਫਤ ਕਰਾਂਗੇ ਥੋੜੀ ਮੇਰੇ ਹਿਸਾਬ ਨਾਲ ਜਿੱਥੇ ਤੱਕ ਮੇਰਾ ਦਿਮਾਗ ਕੰਮ ਕਰਦਾ 20 ਕਿਲੋ ਦੁੱਧ ਕੱਢਣ ਦਾ ਹੱਕ ਹੈ ਬੱਸੀ ਦਾ ਜਿੱਥੇ।
ਖੋਲ ਲਿਆ ਨੂੰ ਵੀ ਬਾਹਰ ਯਾਰ। ਜਮਾ ਮੈਂ ਆਫ ਕੈਮਰਾ ਵੀਰ ਜੀ ਚੈੱਕ ਕਰੀ ਆ ਹਨਾ।
ਹਾਂ ਬਿਲਕੁਲ ਦਿਖਾਈ ਆਪਾਂ, ਉਦਾਂ ਦੀ ਗੱਲ ਨਹੀਂ ਹੈਗੀ।
ਆਹ ਦੇਖੋ ਬੁਲਬੁਲ ਦਾ ਬੱਚੇ ਯਾਰ।
ਤੇ ਆਰਡਰ ਦੇਖੀ ਕਿਵੇਂ ਆ, ਵੀਰੇ 5 ਤੋਂ 6 ਦਿਨ ਗਿਆ ਜਦੋਂ ਮਾਂ ਤੋਂ ਲਈ ਆਪਾਂ।
ਕਿੰਨੇ ਕੁ ਦਿਨ ਚਮਕੌਰ? ਓਕੇ, 5 ਤੋਂ 6।
ਬੁਲਬੁਲ ਦਾ ਬੱਚਾ ਹੀ ਇੱਕ ਤਰ੍ਹਾਂ ਦਾ ਭਰਾ ਮੇਰਾ ਦੇਖੀ।
ਆਹ ਦੇਖੋ ਜੀ।
ਉਹ ਖੁੱਲੀ ਆਈ ਸੀ ਥੋੜਾ ਜਿਹਾ, ਆਪਾਂ ਰੱਸਾ ਠੋਕਦਾ ਹੁਣ ਸਾਰੀ।
ਰੱਸਾ ਠੋਕਤਾ, ਠੀਕ ਆ। ਤੇ ਯਾਰ ਕੁਆਲਿਟੀ ਵੇਖ ਹਨਾ।
ਹਾਂ ਇਦਾਂ ਵੱਡੀ ਆ ਨਾ ਕੁਆਲਿਟੀ, ਛੋਟੀ ਮੰਨ ਕੇ ਨਾ ਬਈ ਚਾਰੇ ਪਾਸੇ ਇੱਕ ਮਜਿੱਕੀ, ਜਿੱਥੇ ਹੱਥ ਮਾਰੇ ਉੱਥੇ ਹੀ ਖੜ ਜਾਂਦੀ, ਇੰਨੀ ਨਸਲ ਕੁਆਲਿਟੀ ਵਾਲੀ ਬਈ।
ਉਹੀ ਗੱਲ ਆ ਗਈ, ਸਪਾਈਦਾ ਯਾਨੀ ਮਰੂਦਾਂ ਦਾ ਬੂਟਾ ਹੀ ਆ ਹਨਾ।
ਹਾਂ ਅਮਰੂਦਾਂ ਦਾ ਬੂਟਾ ਨਜ਼ਾਰੇ ਦੇ ਦੂ ਵੀਰੇ, ਐ ਨਹੀਂ ਹੈਗਾ ਵੀ 10 ਸਾਲ ਚੋਈ ਚੱਲੀ ਕੋਈ ਚੱਕਰ ਨਹੀਂ, ਸਰਾ ਸਰਾ ਭਾਈ ਆ ਗਿਆਨੀ ਬਾਈ ਕੇਰਾ ਇੱਧਰ ਐ ਰਖਾ ਕੇ ਲੰਮੀ ਤੋੜ ਦੇ ਤੂੰ ਹੋਰ।
ਆਹ ਦੇਖੋ ਜੀ। ਹਾਂ, ਕਿੰਨਾ ਕੁ ਦੁੱਧ ਦੇ ਦੂ ਬਾਈ ਚਮਕੌਰ?
ਲੈ ਦੇਖ ਦੁੱਧ 20 ਕਿਲੋ ਦੇਣ ਦਾ, 20 ਕਿਲੋ ਦੁੱਧ ਦੇਣ ਦਾ ਹੱਕ ਆ, 20 ਕਿਲੋ ਦੁੱਧ।
ਸੀਲ ਠੰਡੀ ਫੁੱਲ ਯਾਰ, ਬਾਕੀ ਦਾ ਫੁੱਟਬਾਲ ਵਰਗਾ ਹੁਣੀ ਚੱਕੀ ਫਿਰਦੀ ਹਨਾ ਲੈਵਾ।
ਹਾਂ ਬਿਲਕੁਲ ਹੱਥ ਉੱਥੇ ਖੜਾਈ ਬਾਈ।
ਆਹ ਦੇਖੋ ਜੀ ਫੇਸ ਦੀ ਕੁਆਲਿਟੀ।
ਲੈ ਬੁਲਬੁਲ ਦਾ ਬੱਚਾ ਹੀ ਦੇਖੀ ਵੀਰੇ ਇਦਾਂ ਦਾ।
ਆਹ ਦੇਖੋ ਬੋਦੀ ਬਾਦੀ ਫੁੱਲ ਹਨਾ।
ਹਾਂ ਲੈ ਇਧਰ ਨੂੰ। ਹਾਂ ਨਾ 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 ਵੀਰੇ, ਜਿਹੜੇ ਬੱਸੀ ਜਦੋਂ ਆਪਾਂ ਲਈਆਂ ਨੇ ਨਾ, ਉਹਦੇ ਕੋਲ ਬੱਸੀ 22 23 23 ਭਲੂਣ ਬੱਸੀਆਂ ਦੋਂਦੀਆਂ ਕੱਢਦੀਆਂ ਉਹਦੇ ਬੱਸੀਆਂ ਵੀਰੇ।
ਬਰੀਡ ਚ ਤਾਂ ਨਹੀਂ ਕੋਈ ਕਹਿ ਸਕਦਾ ਕਿ ਬਰੀਡ ਚ। ਕਿੰਨੇ ਕੁ ਦਿਨ ਪਾਜੂ ਹਜੇ ਫਿਰ?
4 ਤੋਂ 5 ਦਿਨ ਪਿਆ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆ।
ਮੋੜ ਲਿਓ ਵੀਰੇ। ਆਹ ਦੇਖੋ ਜੀ ਫੇਸ ਦੀ ਕੁਆਲਿਟੀ ਕਰੋ ਚੈੱਕ, ਬੜੀ ਪਿਆਰੀ ਆ ਹਨਾ। ਆਹ ਲਓ ਜੀ।
ਇੱਕ ਵੀਰੇ ਸਿਰਫ 75,000 ਦੀ ਬੱਸੀ ਦੇ ਦਾਂਗੇ, ਸਿਰਫ 75,000 ਦੀ।
ਤੇ ਬਾਈ ਡਿਮਾਂਡ ਫਿਰ
75,000 ਬੰਦਾ ਖਾ ਕੇ 75 ਤਿਆਰ ਨਹੀਂ ਹੁੰਦੀ ਭਰਾ ਮੇਰਾ। ਤੇਰਾ ਵੀ ਰੋਜ਼ ਦਾ ਵੀਡੀਓ ਕੰਮ ਕਰਨਾ ਕਿ ਨਸਲ ਕੁਆਲਿਟੀ ਖੜਾ, ਨਸਲ ਕੁਆਲਿਟੀ ਪੱਖੋਂ ਇੰਨੀ ਚੰਗੀ ਆ, ਹੱਥ ਦਾ ਨਸਲ ਕੁਆਲਿਟੀ ਪੱਖੋਂ ਹੱਦੋਂ ਚੰਗੇ।
ਜਮਾ ਲੈਵਲ ਗਿਆ ਸਹੀ ਗੱਲ ਆ। ਆਹ ਦੇਖੋ ਜੀ।
ਦੇਖੀ ਮੂੰਹ ਦਾ ਦੇਖੀ, ਲੈ ਜਿੱਥੇ ਮਰਜ਼ੀ ਬਿਠਾ ਲੈ ਵੀਰੇ। ਲੈ ਆ ਲੈ, ਲੈ ਆ ਦੇਖ ਲੈ, ਉਹ ਨਹੀਂ ਹੈ ਕਹਿਣ ਦੀ ਗੱਲ ਨਹੀਂ ਹੁੰਦੀ।
75,000 ਚ ਤੁਹਾਡਾ ਮਾਨਤਾਨ ਵੀ ਕਰੂਗਾ ਬਾਈ, ਕੋਈ ਇਹੋ ਜਿਹੀ ਗੱਲ ਨਹੀਂ।
ਲੈ ਲੈ ਥਾਣ ਵੀ ਬਾਹਲਾ ਸੋਹਣਾ ਫੋਟੋ ਦੇਖੀ ਵੀਰੇ।
ਜਮਾ ਮੈਂ ਕਿਹਾ ਯਾਰ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਇਹ ਜੀ। ਇਹ ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਥੱਲਿਓਂ ਕੋਈ ਚੱਕਰ ਹੀ ਨਹੀਂ।
ਹਾਂ ਜੀ ਲੈ ਦੇਖ ਕਿਵੇਂ ਬੈਠੇ ਸੈੱਟ ਹੋਏ ਖੜੀ ਦੇ ਮੈਂ ਦੇਖਿਆ।
ਲਿਆਓ ਵੀਰੇ। ਜਮਾ ਮੈਂ ਕਿਹਾ ਆਰਾਮ ਆਉਂਦਾ।
ਹਾਂ ਬਿਲਕੁਲ ਵੀਰੇ,
ਲਿਆ ਚਲੋ ਜੀ, 75,000 ਚ ਫਿਰ ਨਰਮ ਹੋ ਜਾਊਗੀ।
ਮਾੜਾ ਮੋਟਾ ਮਾਨ ਤਾਨ ਕਰ ਦਾਂਗੇ 70 ਦਾ ਵੀਰ ਬਣ ਕੇ। ਮਿਹਨਤ ਵਾਲਾ ਕੰਮ ਆ ਵੀ ਫੋਨ ਆ 70 ਦਾ ਥੱਲੇ ਲਾਵੇ, ਕਿਉਂ ਮੈਂ ਵੀ ਮੁੱਲ ਲਾ ਕੇ ਲੈ ਕੇ ਆਇਆ ਭਰਾ। ਬੜਾਈ ਕੋਈ ਆਪਾਂ ਕਰਦੇ ਨਹੀਂ ਕਿ ਹੰਕਾਰ ਨਹੀਂ ਕਰਦੇ ਨਾ, ਟਾਈਮ ਘੱਟ ਹੁੰਦਾ ਭਰਾ, ਪਰ ਲਾ ਕੇ ਮੁੱਲ ਲੈ ਕੇ ਆਇਆ ਬਸ ਆਪਾਂ 2-3 ਹਜ਼ਾਰ ਤੱਕ, ਮਤਲਬ ਵੀ 2000 ਰੁਪਏ ਬਣ ਜੇ ਆਪਾਂ ਦੇ ਦਾਂਗੇ ਨਾ।
ਨਹੀਂ ਪਤਾ ਹੀ ਆ ਕਿਉਂਕਿ ਬੰਦੇ ਕੋਲ ਟਾਈਮ ਘੱਟ ਹੁੰਦਾ। ਓਕੇ ਜੀ।
ਹਾਂਜੀ ਹਾਂਜੀ।
ਤੇ ਹੁਣ ਫਿਰ ਛੱਡੋ ਬੱਚਾ ਜਾਂ ਕਿਵੇਂ ਕਰਨਾ?
ਆ ਬਸ ਆ ਛੱਡਣ ਦੀ
ਆਹ ਦੇਖੋ ਵੀਰੋ ਨਿਆਣਾ ਪਾਇਆ, ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ ਹਨਾ।
ਠੰਡੀ ਕੁਛ ਨਹੀਂ, ਮੈਂ ਇੱਕ ਤਾਂ ਕੁਛ ਨਹੀਂ ਕਹਿੰਦੀ ਤਾਂ ਬੱਕਰੀਆਂ ਨਾਲ ਦੀ ਯਾਰ।
ਤੇ ਮਾੜੇ ਜਿਹਾ ਹੱਥ ਲਾਇਆ ਉਦੋਂ ਫੇਰਿਆ, ਨਾਲ ਦੀ ਨਾਲ ਬੱਚੀ ਨੇ ਛੱਲ ਕਰੀ ਤੇ ਨਾਲ ਦੀ ਨਾਲ ਉਤਰਿਆ ਹਨਾ।
ਆ ਮੈਂ ਉਧਰ ਬਹਿ ਬਹਿ
ਆਹ ਦੇਖੋ ਜੀ,
ਦੋਨਾਂ ਪਾਸੇ ਆਪਣੀ ਬੈੜ, ਕੋਈ ਚੱਕਰ ਹੀ ਨਹੀਂ ਵੀ।
ਦੁੱਧ ਤੁਹਾਨੂੰ ਮਿਣ ਕੇ ਦਿਖਾ ਦਿਆਂਗੇ ਜੀ, ਐਂਡ ਤਾਈਂ ਸਾਰੀ ਵੀਡੀਓ ਵੇਖ ਲਿਓ ਤੇ ਫੇਰ ਲਾਇਓ ਬਾਈਆਂ ਨੂੰ ਫੋਨ ਜੀ।
ਹਾਂ ਲੈ
ਆਹ ਦੇਖੋ ਚਵਾਈ ਕਰੋ ਚੈੱਕ, ਦੁੱਧ ਗਾਰੰਟੀ ਵਾਲਾ ਹੋ।
ਚੋਣ ਦਾ
ਚੋਣ ਦੇਖੋ, ਦੋ ਧਾਰਾਂ ਉਧਰੋਂ ਵੱਜਦੀਆਂ, ਦੋ ਧਾਰਾਂ ਉਧਰੋਂ ਵੱਜਦੀਆਂ।
ਚਾਹੀ ਨਾ
ਇਹ ਆਹ ਦੇਖੋ ਜੀ। ਮੈਂ ਕਿਹਾ ਉਹ ਨੀਂਦ ਆਉਣ ਵਾਲੀ ਗੱਲ ਹੀ ਹੋਈ ਪਈ ਯਾਰ ਹਨਾ, ਜਮਾ ਅਸਲ ਹਨਾ।
ਬਾਹਲੀ ਚ ਬਾਈ ਚਾਸ ਲਾ ਵੀਰੇ ਯਾਰ।
ਤੇ ਇਹਦਾ ਕੀ ਰੇਟ ਆ ਗਿਆ ਫਿਰ?
ਵੀਰੇ ਸਿਰਫ 60,000 ਦੀ ਦੇ ਦਾਂਗੇ ਆਪਾਂ ਇਹ, ਮਾਨ ਤਾਂ ਕਰ ਦਾਂਗੇ ਮਾੜਾ ਮੋਟਾ ਵੀ, ਬਾਹਰ ਨਹੀਂ ਹੈਗਾ ਕਿਉਂ ਭਰਾ ਮੇਰੇ ਆਪਾਂ ਵੀ ਲਈ ਆ ਨਾ।
60,000 ਚ ਮਾਨਦਾਨ ਮਾੜਾ ਮੋਟਾ। ਓਕੇ ਜੀ, ਠੀਕ ਆ ਵੀਰੇ।
ਆਪਾਂ ਦੋਨੇ ਜਦ ਚੋਣੇ ਦਿਖਾ ਦੇ, ਕੁਛ ਨਹੀਂ ਕਹਿੰਦੀ ਭਰਾ।
ਹਾਂ ਨਹੀਂ ਦੋਨਾਂ ਨੇ ਬਾਈ ਜਮਾ ਜਾਇਜ਼ ਆ ਗੱਲ ਆ। ਤੇ ਇਹਨੂੰ ਕਰ ਲਈ ਬਾਈ ਮਾੜਾ ਜਿਹਾ ਪਾਸੇ ਮੂੰਹ ਨਾ ਲਾ ਦੇ। ਤੇ ਦੋਨੇ ਹੀ ਯਾਰ ਚੰਗੀਆਂ ਆਈਆਂ, ਬਾਕੀ ਦੀ ਗੱਲ ਦੁੱਧ ਤਿਆਰ ਵਾਲੀ ਹੈ, ਕੋਈ ਡਰ ਨਹੀਂ, ਜੇਰ ਜੱਪਾ ਸਭ ਕੰਪਲੀਟ ਆ ਬਾਈ ਦਾ ਕਹਿਣਾ ਹਨਾ।
ਹਾਂ ਬਿਲਕੁਲ, ਆਪਣੇ ਕੋਲ ਵੀਡੀਓ ਵੀ ਹੈਗੀ ਆ ਬਈ।
ਠੀਕ ਹੈ ਜੀ। ਆਹ ਦੇਖੋ ਜੀ, ਤੇ ਲੀਟਰ ਤੁਹਾਨੂੰ ਲਾ ਕੇ ਦਿਖਾ ਦਿਆਂਗੇ। ਅੱਗੇ ਵੀ ਬਾਈ ਦਾ ਰਿਕਾਰਡ ਆ ਵੀ ਲੀਟਰ ਲਾ ਕੇ ਦਿਖਾ ਦਿੰਦਾ ਹੁੰਦਾ ਹਨਾ।
ਤੜਕੇ ਆ ਕੇ ਟਾਈਮ ਤੋਂ ਟਾਈਮ ਚੋਈ ਚੱਲੇ ਵੀਰੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਵੀ ਐ ਕਹਿਣ ਦੀਗਾ।
ਹਾਂ, ਸ਼ਾਮ ਦਾ ਟਾਈਮ ਆ ਹੁਣ, ਆਪਾਂ ਬੋਲਤਾਗਾ ਵੀ 16 ਤਰੀਕ ਆ ਜੀ, 4:45, 5 4:54 ਹੋਏ ਵੇ ਹਨਾ।
ਹਾਂਜੀ, 4:54।
ਤੇ ਬਾਕੀ ਦੀ ਗੱਲ 11ਵਾਂ ਮਹੀਨਾ ਗਾ, ਤੇ ਸਵੇਰ ਤੁਸੀਂ ਆਓ ਆਪਦੀ ਖਾਲੀ ਕਰਕੇ ਲੈ ਕੇ ਜਾਓ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਜਿਹੜੀ ਚੀਜ਼
ਇਹ ਗੱਲ ਵੀਰੇ ਬੈੜੇ ਨੇ ਆਪਣੇ ਕੋਈ ਵੀ ਬੈੜ ਹੋਵੇ ਆਪਣੀ ਜਮਾ ਨਿੰਬੂ ਨੂੰ ਚੜ ਕੇ ਖੜ ਜੂਗੇ ਬਸੀ।
ਨਹੀਂ ਠੀਕ ਆ। ਬਾਕੀ ਦੀ ਗੱਲ ਜਿਹੜੀ ਸੂਈ ਸਵਾਈ ਉਹਦਾ ਕਾਹਦਾ ਡਰ ਆ, ਤੇਲ ਤੁਹਾਡਾ ਮੱਚਣਾ
ਉਹ ਡਰ। ਹਾਂ ਬਿਲਕੁਲ।
ਤੇ ਤੁਸੀਂ ਆਪਦੀ ਸੂਈ ਸਵਾਈ ਚੋ।
ਇੱਕ ਵੀਰ ਬਣ ਕੇ ਹੱਥ ਬੰਨ ਕੇ ਬੇਨਤੀ, ਜਦੋਂ ਜਦੋਂ ਆਪਾਂ ਫੋਨ ਲਾਉਣਾ ਕਿਸੇ ਵੀ ਬੰਦੇ ਨੂੰ, ਮੇਰੇ ਕੋਲ ਆਏ ਨਹੀਂ ਮੈਥੋਂ ਮੈਂ ਗਾਂ ਲੈਣੀ, ਜਦੋਂ ਵੀ ਲੈਣੀ ਆ ਉਹ ਦੇਖ ਲਓ ਵੀਡੀਓ ਵੀ ਕਿੰਨਾ ਦੁੱਧ ਕੱਢਦੇ ਕੀ, ਫਿਰ ਮਗਰੋਂ ਪੁੱਛਣਾ ਬਈ ਦੁੱਧ ਕੱਢਦੀ ਆ ਇਹ, ਉਹ ਦਿੱਕਤ ਹੀ ਆਉਂਦੀ ਆ ਭਰਾ ਮੇਰੇ ਆਪਾਂ ਹਨਾ।
ਹੂੰ ਹੂੰ ਦਿੱਕਤ ਹਾਂ, ਸਹੀ ਗੱਲ ਆ, ਪਹਿਲਾਂ ਤਸੱਲੀ ਵੀਡੀਓ ਬਣਾਈ ਇਸੇ ਕੰਮ ਦੀ ਖਾਤਰ,
ਹਾਂ ਵੀ ਫਿਰ ਮਗਰੋਂ ਲਾਂਭੇ ਦੇਣਾ ਵੀ ਨਹੀਂ ਫਾਇਦਾ ਕੋਈ, ਜੋ ਘਰੇ ਬਾਕੀ ਫਿਰ ਲਾਂਭੇ ਦੇਣਾ ਕੀ ਫਾਇਦਾ।
ਜਾਇਜ਼ ਗੱਲ ਆ।
ਕੇਰਾਂ ਦੇਖ ਲਓ ਵੀਡੀਓ ਵੀ ਕਿਵੇਂ ਬੰਦਾ ਕਹਿ ਰਿਹਾ।
ਦੇਖ ਲਓ, ਤਸੱਲੀ ਕਰ ਲਓ ਅਗਲੇ ਦੇ ਘਰੇ,
ਹਾਂ ਕੇਰਾਂ ਦੇਖ ਲਓ ਨਾ।
ਜਿਵੇਂ ਦੁਕਾਨਦਾਰ ਭਾਂਡੇ ਚੱਕ ਚੱਕ ਦਿਖਾਈ ਜਾਂਦਾ, ਕਿਤੇ ਉਹ ਦਿਖਾਤਾ ਕਿਤੇ ਆਹ ਦਿਖਾਤਾ, ਜਿਹੜਾ ਪਸੰਦ ਆਉਂਦਾ।
ਹਾਂ ਆਪਣਾ ਵਪਾਰੀ ਦਾ ਹੁੰਦਾ ਵੀਰ ਵਾਲਾ ਵਾਲਾ ਜਿੰਨੀ ਚੰਗੀ ਤੋਂ ਚੰਗੀ ਲਊ ਵਾਲਾ ਵਪਾਰੀ ਦਾ ਨਾ ਵੀਰੇ ਯਾਰ।
ਤੇ ਉਹ ਜਿਹੜਾ ਭਾਂਡਾ ਫਿਰ ਪਸੰਦ ਆਉਂਦਾ ਉਹ ਆਪਾਂ ਚੱਕ ਕੇ ਲਿਆਉਂਦੇ ਦੁਕਾਨ ਤੋਂ, ਤਸੱਲੀ ਨਾਲ ਖੜਕਾ ਕੇ ਲੈ ਕੇ ਆਉਂਦੇ, ਇੱਥੋਂ ਵੀ ਖੜਕਾ ਕੇ ਲੈ ਕੇ ਜਾਓ, ਤਸੱਲੀ ਕਰ ਲਿਆ ਕਰੋ, ਕੋਈ ਗੱਲ ਨਹੀਂ, ਤੁਸੀਂ ਵੀ ਸਾਡੇ ਭੈਣ ਭਰਾ ਹੀ ਆ, ਪਰ ਆਪਾਂ ਕਹਿੰਦੇ ਕਿਸੇ ਦਾ ਨੁਕਸਾਨ ਨਾ ਹੋਵੇ ਨਾ।
ਹਾਂ ਬਿਲਕੁਲ ਵੀਰੇ। ਹਾਂ ਹਾਂ ਨੁਕਸਾਨ ਨਾ ਹੋਵੇ ਕਿਉਂ ਬਾਈ, ਆਪਾਂ ਪੈਸਾ ਕਮਾਉਣਾ ਬੜਾ ਔਖਾ ਭਰਾ ਮੇਰੇ।
ਇੱਕ ਪੈਸਾ ਬਣਾਉਣਾ ਔਖਾ ਚਮਕੌਰ, ਆਪਣਾ ਕੰਮ ਆ ਵਪਾਰ ਦਾ, ਜਿਵੇਂ ਦੀ ਜਾਣਕਾਰੀ ਅੱਗੇ ਤੋਂ ਅਗਲਾ ਦੇ ਦਿੰਦਾ ਉਵੇਂ ਦੀ ਆਪਾਂ ਗਾਂਹ ਦੇ ਦਿੰਦੇ ਆ ਹਨਾ।
ਹਾਂ ਹਾਂ ਬਈ ਮਾਲਕ ਨੇ 20 ਕਿਲੋ ਦੁੱਧ ਕੱਢਿਆ, ਆਪਾਂ ਕਹਿੰਦਾ ਵੀ ਜਿੰਨਾ ਆਪਣੇ ਥੱਲੇ ਹੋਵੇ ਹੁਣ, ਹਾਂ ਵੀ ਜਿੰਨਾ ਹੈਗਾ ਆਪਾਂ ਹੁਣ ਦੱਸ ਦਾਂਗੇ ਨਾ
ਹਾਂ, ਹੁਣ ਜਿਹੜਾ ਹਾਜ਼ਰ ਆ ਉਹ ਦੱਸ ਦੇਣਾ, ਤੂੰ ਮਿਣ ਦੇਣਾ ਸਾਹਮਣੇ। ਤੇ ਸਵੇਰੇ ਫਿਰ ਕਿੰਨੇ ਵਜੇ ਦੀ ਚਵਾਈ ਆ ਬਾਈ ਇਹਦੀ?
ਬਈ। 5 ਤੋਂ 5 ਹੀ ਹੁੰਦੀ ਆਪਣੀ ਚਵਾਈ,
ਮਾੜਾ ਨਿਆਣਾ ਕਹ ਲਾ, ਮੈਂ ਕਹਿੰਦਾ ਯਾਰ ਕੋਈ ਗੱਲ ਹੀ ਨਹੀਂ, ਉਹੀ ਟੰਗ ਲਿਆ ਲੈਣਾ, ਮੈਂ ਕਿਹਾ ਜਮਾ ਹੀ ਨਹੀਂ ਹਨਾ ਕੋਈ ਡੱਕਾ ਵੀ ਨਹੀਂ ਕਹਿੰਦੀ।
ਕੁਛ ਨਹੀਂ ਕਹਿੰਦੀ ਭਰਾ ਮੇਰਾ ਤਾਂ ਬੱਕਰੀਆਂ ਨਾਲ ਦੀ ਲੈ।
ਬਾਕੀ ਦੀ ਯਾਰ ਕੱਦ ਕਾਠ ਬਹੁਤ ਆ, ਉਵੇਂ ਨਹੀਂ ਗੱਲ ਹੈ ਕਿ ਵੀ ਨਿੱਕੀ ਮੋਟੀ ਜੀ ਹੋਵੇ ਹਨਾ, ਫੁੱਲ ਸਾਈਜ਼ ਫੁੱਲ ਕੱਦ।
ਇਹਦਾ ਵਧੀਆ ਦੰਦਾਂ ਦੇ ਵਿੱਚ ਬਹਿੜ ਹੈ, ਕਈ ਨਹੀਂ ਹੈਗੀ ਛੋਟੀ ਜਿਹੀ ਨਾ,
ਨਹੀਂ ਦਿਖਾ ਦੇ ਵੀਰੇ, ਦਿਖਾ ਦੇ। ਬਾਕੀ ਦੀ ਗੱਲ ਖਾਂਦੀ ਪੀਂਦੀ ਫਿਰ ਫੁੱਲ ਆ ਹੁਣ।
ਸੇਗੇ ਦੇ ਦੰਦਾਂ ਨੇ ਬਰਾਬਰ ਨਹੀਂ ਕਰੇ ਨੇ ਬਹਿੜ ਨੇ ਯਾਰ ਵੀਰੇ। ਬਾਹਲਾ ਖਾਣ ਦੀ ਖੁੱਲੀ ਆ ਵੀਰੇ,
ਓਕੇ ਜੀ, ਖਾਣ ਪੀਣ ਦੀ ਫੁੱਲ ਆ ਤੇ ਬਾਲਟੀ ਭੱਜੀ ਆਉਂਦੀ ਆ, ਠੀਕ ਆ ਨਾ ਗੱਲ। ਤੇ ਬਾਕੀ ਦੀ ਗੱਲ ਉਵੇਂ ਫਰਸ਼ ਫੁਰਸ਼ ਵਾਲਾ ਇਹਦਾ ਥਾਣਾ ਹਨਾ, ਉਵੇਂ ਨਹੀਂ ਹੈਗਾ।
ਬਾਹਲਾ ਨਜ਼ਾਰੇਦਾਰ ਆ ਵੀਰੇ ਯਾਰ। ਇਹ ਫਰਸੇ ਵੀ ਡੰਗ ਲਾਹੂ ਜੇ ਕੱਚੇ ਦਾ ਕੋਈ ਚੱਕਰ ਨਹੀਂ ਨਾ।
ਕੱਚੇ ਜਿੱਥੇ ਮਰਜੀ ਮੈਂ ਬੰਨੀ ਰੱਖਣ, ਮੈਟ ਤੇ ਬੰਨੀ ਰੱਖਣ, ਭਾਵੇਂ ਬਿਨਾਂ ਮੈਟ ਤੋਂ ਬੰਨੀ ਰੱਖਣ, ਤੇ ਟੱਲੀ ਵਾਂਗੂ ਟਣਕਾਤੀ ਆ ਹਨਾ ਜਮਾ।
ਹਾਂ ਬਿਲਕੁਲ ਵੀਰੇ।
ਕੋਈ ਉਵੇਂ ਨਹੀਂ ਗੱਲ ਹੈਗੀ ਵੀ ਕੋਈ ਲੁਕੋ ਕੇ ਰੱਖੀ ਗੱਲ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜੀ। ਤੇ ਦੂਜਾ ਤੁਸੀਂ ਤੜਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਪੇ ਕਰ ਲੈਣਾ ਆ ਕੇ। ਆਹ ਦੇਖੋ, ਤੇ ਚਵਾਈ ਬੜੀ ਮੋਟੀ ਆ ਹਨਾ, ਉਂਗਲ ਵਰਗੀ।
ਉਂਗਲ ਵਰਗੀ ਚਵਾਈ ਆਪਾਂ ਜਦੋਂ ਦੇਖ ਕੇ ਲੈਣੇ ਨਾ ਭਰਾ ਮੇਰੇ, ਉਂਗਲ ਵਰਗੀ ਲੈਣੇ।
ਹਾਂ ਉਦੋਂ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਬਹੁਤ ਹੀ ਜ਼ਿਆਦੇ ਚਵਾਈ ਚੰਗੀ, ਤੇ ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਯਾਰ।
ਹਾਂ ਉਂਗਲ ਵਰਗੀ ਲੈਣੇ।
ਆਹ ਦੇਖੋ ਦੁੱਧ ਦੀ ਬਾਲਟੀ ਦੇਖੋ ਆਉਂਦੀ ਭੱਜੀ ਹਨਾ,
ਖਾਣ ਦੀ ਵੀ ਇੰਨੀ ਖੁੱਲੀ ਆ, ਜਿਵੇਂ ਮਰਜ਼ੀ ਖਵਾਈ ਚੱਲੀ ਭਰਾ ਮੇਰੇ।
ਖਾਣ ਦੀ ਖੁੱਲੀ, ਦੁੱਧ ਤੁਹਾਨੂੰ ਮਿਣ ਦਿਆਂਗੇ ਜੀ। ਤੇ ਬਾਕੀ ਦੀ ਗੱਲ ਰੀਝ ਨਾਲ ਦੂਜਾ ਸੂਆ, ਦੰਦ ਤੁਹਾਨੂੰ ਪੱਟ ਕੇ ਦਿਖਾਤੇ, ਇਹਦੇ ਵੀ ਪਹਿਲਣ ਦੇ ਵੀ ਦਿਖਾਤੇ ਆ। ਤੇ ਜਿਉਂ ਜਿਉਂ ਚੋਈ ਜਾਂਦੇ ਆ ਲੇਵਾ ਐ ਲੱਗਦਾ ਵੀ ਇਹਦੇ ਥੱਲੇ ਹੈ ਹੀ ਨਹੀਂ ਸੀ ਕੁਛ ਹਨਾ।
ਹਾਂ ਜਿਵੇਂ ਤੋਕੜ ਗਾਂ ਹੁੰਦੀ ਐਂ ਲੱਗਦਾ ਵੀਰੇ ਨਾ।
ਓਕੇ ਜੀ, ਜਿਵੇਂ ਤੋਕੜ ਗਾਂ ਹੁੰਦੀ ਆ। ਬਾਕੀ ਦੀ ਗੱਲ ਸਾਫ਼ ਆ ਯਾਰ ਥੱਲਿਓਂ ਵੀ ਹਨਾ।
ਬਿਲਕੁਲ ਵੀਰੇ।
ਆਹ ਦੇਖੋ ਜੀ, ਮੈਂ ਕਹਿੰਦਾ ਜਿਵੇਂ ਨੱਪਦਾ ਪੰਪ ਵਾਂਗੂ ਧਾਰ ਵੱਜਦੀ ਆ ਹਨਾ।
ਬਾਹਲੀ ਆਸ ਲਾ ਭਰਾਵਾ ਜਿਹਨੂੰ ਕਹਿੰਦੇ ਨੇ ਯਾਰ, ਜਿੰਨੀ ਕਹਿੰਦਾ ਸਿਫਤ ਕਰਾ ਉਨੀ ਥੋੜੀ ਆ, ਕੱਖਾਂ ਦੇ ਲੱਗੇ ਹੁਣ।
ਉਹਨੀ ਥੋੜੀ ਨਹੀਂ, ਠੀਕ ਆ ਗੱਲ ਤੇਰੀ ਜਮਾ। ਉੜਦੀ ਆਉਂਦੀ ਹੈ ਜੀ ਬਾਲਟੀ ਤੇ ਸੱਚੀਆਂ ਤੇ ਜਾਇਜ਼ ਗੱਲਾਂ। ਛੱਡ ਦੇ ਫਿਰ ਬੱਚੇ ਨੂੰ ਇੰਨਾ ਕੁ ਡੁੱਲੂ।
ਨਾ ਉਹਦਾ ਹਲੇ ਪਿਆ ਭਰਾ ਹੁੰਦਾ।
ਆਹ ਦੇਖੋ ਜੀ, ਫਿਰ ਉਹੀ ਗੱਲ ਕੱਢਤੀ ਹੈ ਕੰਨੀਆਂ ਦੀ, ਬਾਈ ਡੁੱਲਣ ਲੱਗ ਗਿਆ ਵੀ ਤੇ ਇਹਦਾ ਫਿਰ ਹੋਰ ਚ ਚੋਲਾ ਛੱਡ ਦੇ, ਚੱਲ ਕਿਲੋ ਦੁੱਧ ਲਾ ਲਾਂਗੇ ਆਪਾਂ ਇਹਦਾ ਹਨਾ ਹੋਰ।
ਮੈਂ ਬੱਚੇ ਨੂੰ ਛੱਡ ਦਿੰਦੇ ਮੈਂ। ਨਾ ਕਿਲੋ ਲਾਉਣਾ ਨਹੀਂ ਬਾਰੇ ਝੱਗ ਵਾਲਾ ਮੰਨ ਲੈ।
ਬਸ ਠੀਕ ਆ ਜੀ।
ਹਾਂ ਦੇਖ ਲਓ ਬਾਈ ਲੈ।
ਛੱਡੀ ਬੱਚਾ ਬਹੁਤ ਦੁੱਧ ਹੈਗਾ ਥੱਲੇ ਜਿਹੜਾ ਆਪਾਂ ਛੱਡਦਾ, ਨਿਆਣਾ ਖੋਲਦੀ ਨਾਲੇ ਬਾਈ।
ਹਾਂ ਨਿਆਣਾ ਖੋਲਦੀ ਆ ਦੇਖ, ਆਹ ਚੈੱਕ ਕਰਾ ਦੇ ਬਾਈ।
ਤੇ ਆਜੋ ਲਿਆਓ ਫਿਰ ਮਾੜੀ ਲੱਦ ਲੈ ਇਹਨੂੰ। ਬਾਲਟੀ ਹੋਰ ਹੈਗੀ ਆ?
ਨਾ ਭਾਈ ਜੀ ਲੱਦ ਦਾਂਗੇ ਜੀ, ਚੈੱਕ ਕਰਾ ਦੇ ਇੱਕ ਮਿੰਟ ਵਾਲਾ।
ਓਕੇ ਜੀ। ਨਹੀਂ ਠੀਕ ਆ ਵੀਰੇ ਗੱਲ ਨਹੀਂ, ਇਹੋ ਜਿਹਾ ਕੰਮ ਕਿਉਂ ਕਰਾਵੇ ਪ੍ਰਮਾਤਮਾ, ਲੰਮਾ ਸਮਾਂ ਕੰਮ ਕਰਨਾ ਤੇ ਤੁਹਾਨੂੰ ਵੀ ਬਹੁਤ ਚਿਰ ਹੋ ਗਿਆ ਬਾਈ ਕੰਮ ਕਰਦਿਆਂ ਨੂੰ ਹਨਾ।
ਨਾ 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 ਬਾਈ। ਹਾਂਜੀ ਆਪਣੀ ਤੀਜੀ ਪੀੜ੍ਹੀ ਹੋ ਗਈ, ਪਹਿਲਾਂ ਫਾਦਰ ਵੀ ਕੰਮ ਕਰਦੀ, ਕੱਲਾ ਇਹਨਾਂ ਚ ਕੰਮ ਆ, ਦੁੱਧ ਦਾ ਨਸਲ ਨਹੀਂ ਕੱਢਣੀ ਹੁੰਦਾ ਬਾਈ ਹਨਾ।
ਤੀਜੀ ਪੀੜ੍ਹੀ ਹੋ ਗਈ, ਕਿਉਂ ਇਹਨਾਂ ਕੰਮਾਂ 'ਚ ਕੋਈ ਫਾਇਦਾ ਨਹੀਂ, ਇਹਨਾਂ ਗੱਲਾਂ ਕੱਚੀਆਂ ਦਾ। ਤਸੱਲੀ ਕਰਾ ਦਿਆ ਕਰੋ ਜਮਾ, ਤੇ ਤਸੱਲੀ ਕਰਾ ਕੇ ਪਸ਼ੂ ਵੇਚਿਆ ਕਰੋ, ਕਿਉਂਕਿ ਪਾ ਦਿਓ ਪਾ ਦਿਓ, ਕੋਈ ਗੱਲ ਨਹੀਂ।
ਲੈ ਜੀ ਪਾ ਦੀ, ਹੁਣ ਪਾਉਣਾ ਸ਼ੁਰੂ ਕਰ ਦੀ ਬਈ। ਲੈ ਬਣਾ ਫੜ ਪਹਿਲਾਂ ਇੱਕ ਦਾ ਹਾਂ ਆਪਾਂ ਇੱਕ ਮਿੰਟ ਫੜੀਆਂ ਫੜੀ ਫੜਿਆ ਫੜ।
ਦੂਜੇ ਲੋਟ ਭਰ ਲਿਆ ਕਰੋ, ਭਰ ਗਿਆ ਨਹੀਂ। ਆਹ ਦੇਖੋ ਜੀ, ਮਿਣ ਦਿਆਂਗੇ ਤੁਸੀਂ ਬਸ ਆਹੀ ਮੰਨ ਲਿਓ, ਜਿਹੜਾ ਉਹ ਝੱਗ ਦਾ ਮੰਨ ਲਿਓ ਦੁੱਧ ਕਿਲੋ 1.5 ਕਿਲੋ ਆਰਾਮਦਾਰੀ ਨਾਲ ਥੱਲੇ ਛੱਡਤਾ।
ਹਾਂ ਇੱਕ,
1 2 ਜੀ, 3 ਡੁੱਲਦੀ ਆ ਹਨਾ ਲੀਟਰ।
ਹਾਂਜੀ ਹਾਂਜੀ ਆਪਾਂ ਕੋਈ ਨਾ।
ਆਹ ਲਓ ਜੀ 4 5 ਜੀ, 6 ਜੀ,
7, ਹਾਂ ਸਾਰੀ ਮਰ ਗਈ ਇਹਦੀ।
7, ਝੱਗ ਮਾਰੀ ਗਈ ਹੈ ਨਾ ਜਮਾ। ਆਹ ਲਓ ਜੀ, ਤੁਸੀਂ 15 ਲੀਟਰ ਦੁੱਧ ਮੰਨ ਕੇ ਆ ਸਕਦੇ ਆ
ਮੈਂ ਹਾਂ 15 ਕਿਲੋ ਤੋਂ ਖੁੱਲੇ ਕਿਲੋ ਤਾਂ 15 ਕਿਲੋ ਤੋਂ ਬੈਠ ਥੱਲੇ ਖੁੱਲਾ ਹੈਗਾ ਭਰਾ ਮੇਰਾ।
ਜਮਾ ਜਮਾ ਜਮਾ।
ਹੁਣ ਆਪਾਂ 8 ਡੱਬੇ ਮੂੰਹ ਭਰਦੇ।
ਤੇ ਥੱਲੇ ਛੱਡਤਾ ਕਾਫੀ ਹੈ ਨਾ।
ਹਾਂ 8 ਵਾਂਗੂ ਦੁੱਧ ਆੜ ਬੱਚਾ ਝੁਕ ਝੁਕ ਹੋਇਆ ਪਿਆ ਜਮਾ ਸੀਲ ਠੰਡੀ ਰਹਿੰਦੀ, ਮੈਂ ਥੱਲੇ ਕਹਿੰਦੀ ਬੈਠੀ ਬਾਈ ਕੁਝ ਵੀ ਨਹੀਂ ਕਹਿੰਦੀ ਭਰਾ ਮੇਰਾ, ਇੰਨੀ ਬੱਕਰੀਆਂ ਨਾਲ ਦੀ ਜੈਸੀ ਬੈਠ ਆ ਗਈ।
ਨਹੀਂ ਸੀ ਲਾਓ ਤਾਂ ਕੋਈ ਚੱਕਰ ਨਹੀਂ।
ਹਾਂ ਲੈ ਚੱਕਰ ਨਹੀਂ।
60,000 ਤੇ 75,000 ਜ਼ਰੂਰ ਕਰਿਓ ਬਾਈ ਨਾਲ ਸੰਪਰਕ।
ਹਾਂ 60 ਦੀ ਦੇ ਦਾਂਗੇ ਬੰਦ ਵੀਰੇ।
ਨੰਬਰ ਬੋਲੀ ਬਾਈ।
ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਧੰਨਵਾਦ ਜੀ।